ਇੱਧਰ ਆ ਜਾ ਪੁੱਤ।
ਲਓ ਜੀ, ਸਾਡੇ ਪਿੰਡ Uppli ਦੀ ਅੱਜ ਯੂਥ ਜਿਹੜੀ ਆਪਾਂ ਵੀਡੀਓ ਪਾਈ ਸੀ, ਸਾਰਿਆਂ ਨੇ ਵੀਡੀਓ ਦੇਖ ਕੇ ਆਪਣੇ ਆਪਣੇ ਬੱਚਿਆਂ ਨੂੰ ਭੇਜਿਆ ਇੱਥੇ ਅਕੈਡਮੀ 'ਚ।
ਇਹ ਤਾਂ ਹਜੇ ਇੱਕ ਪਰਸੈਂਟ ਵੀ ਹੈ। ਜੇ ਤੁਹਾਨੂੰ ਮਨ ਲੱਗ ਠੀਕ ਹੈ, ਫੇਰ ਇਹ ਗੇਮ 'ਚ ਹਜੇ ਬਹੁਤ ਕੁਝ ਸਿੱਖਣ ਵਾਸਤੇ, ਇਹ ਤਾਂ ਹਜੇ ਪਹਿਲਾ ਦਿਨ ਹੀ ਤੁਹਾਡਾ, ਠੀਕ ਹੈ।
ਤੇ ਸਾਡੇ ਕੋਚ ਸਾਹਿਬ ਬਜਿੰਦਰ ਜੀ।
ਤਾਂ ਅੱਗੇ ਤੋਂ ਜਿਹਨੇ ਸਭ ਤੋਂ ਪਹਿਲੀ ਗੱਲ ਤਾਂ ਜਿਹਨੇ ਵੀ ਗਰਾਊਂਡ 'ਚ ਆਉਣਾ, ਪ੍ਰੋਪਰ ਯੂਨੀਫਾਰਮ 'ਚ ਆਉਣਾ, ਲੋਅਰ ਪਾਓ, ਟੀ-ਸ਼ਰਟ ਪਾਓ, ਸ਼ੂਜ਼ ਹਰੇਕ ਦੇ ਹੋਣੇ ਚਾਹੀਦੇ ਨੇ। ਜਿਹੜਾ ਬਿਨਾਂ ਸ਼ੂਜ਼ ਤੋਂ ਗਰਾਊਂਡ 'ਚ ਆਇਆ, ਉਹਦੀ ਐਂਟਰੀ ਨਹੀਂ ਹੈਗੀ ਗਰਾਊਂਡ 'ਚ। ਉਹ ਬਾਹਰ ਬਹਿ ਕੇ ਸਾਰਾ ਦੇਖੂਗਾ ਕੀ ਹੋ ਰਿਹਾ ਕੀ ਨਹੀਂ, ਠੀਕ ਹੈ। ਕੋਈ ਐਕਸਕਿਊਜ਼ ਨਹੀਂ ਚੱਲੂਗਾ ਜੀ ਮੇਰੇ ਬੂਟ ਧੋਤੇ ਗਏ, ਮੇਰੇ ਬੂਟ ਖਰਾਬ ਹੋ ਗਏ, ਮੇਰੇ ਬੂਟ ਫਟ ਗਏ, ਕੁਝ ਨਹੀਂ ਹੈਗਾ, ਠੀਕ ਹੈ। ਸਭ ਨੇ ਆਉਣਾ, ਆਪਣਾ ਪ੍ਰੋਪਰ ਕਿੱਟ 'ਚ ਆਉਣਾ ਤੇ ਪ੍ਰੋਪਰ ਆਪਣੇ ਸ਼ੂਜ਼ ਪਾ ਕੇ ਆਉਣੇ ਜੀ, ਠੀਕ ਹੈ। ਦੂਜੀ ਗੱਲ, ਸਾਰਾ ਰੋਜ਼ ਟਾਈਮ ਤੇ ਆਉਣਾ। ਜਿਹੜਾ ਤੁਹਾਨੂੰ ਟਾਈਮ ਮਿਲ ਗਿਆ ਸਾਢੇ ਪੰਜ, ਤਾਂ ਤੁਸੀਂ ਪੰਜ ਮਿੰਟ, ਸਾਢੇ ਪੰਜ ਤੋਂ ਪੰਜ ਮਿੰਟ ਪਹਿਲਾਂ ਉਰੇ ਪਹੁੰਚ ਜਾਓ ਗਰਾਊਂਡ 'ਚ, ਠੀਕ ਹੈ। ਵੀ ਮੇਰੇ ਆਉਣ ਤੱਕ ਤੁਸੀਂ ਮੈਨੂੰ ਰੈਡੀ ਮਿਲੋ ਵੀ ਅਸੀਂ ਗਰਾਊਂਡ 'ਚ ਰੈਡੀ ਖੜੇ ਹਾਂ ਜੀ, ਵੀ ਹੁਣ ਆਪਾਂ ਆਪਣੀ ਪ੍ਰੈਕਟਿਸ ਸ਼ੁਰੂ ਕਰਨੀ ਹੈ, ਠੀਕ ਹੈ। ਉਸ ਤੋਂ ਬਾਅਦ ਆਪਣੀ ਰਨਿੰਗ ਐਕਸਰਸਾਈਜ਼ ਜੋ ਵੀ ਹੋਊਗੀ, ਅੱਗੇ ਜੋ ਵੀ ਤੁਹਾਨੂੰ ਸਿਖਾਉਣਾ ਉਹ ਮੈਂ ਤੁਹਾਨੂੰ ਸਿਖਾਊਂਗਾ,
ਹਾਂ, ਇਹ ਇਹ ਤੁਹਾਡੇ ਕੋਚ ਨੇ, ਠੀਕ ਆ?
ਠੀਕ ਹੈ। ਪਰ ਟਾਈਮ ਤੋਂ ਜਿਹੜਾ ਲੇਟ ਆ ਗਿਆ, ਫਿਰ ਉਹਨੂੰ ਟਾਈਮ ਦੀ ਪੈਨਲਟੀ ਪਊਗੀ।
ਸਾਰਿਆਂ ਨੇ ਸਤਿ ਸ਼੍ਰੀ ਅਕਾਲ ਬੁਲਾਉਣੀ ਆ ਵਧੀਆ।
ਜੇ ਫਿਰ ਤੁਸੀਂ ਰਨਿੰਗ ਐਕਸਰਸਾਈਜ਼ ਵੱਧ ਚੱਕਰ ਵੱਧ ਲਾਓਗੇ ਗਰਾਊਂਡ ਤੇ, ਫਿਰ ਮੈਨੂੰ ਨਹੀਂ ਕਹਿਣਾ ਜੀ ਅਸੀਂ ਲੇਟ ਹੋ ਗਏ, ਐਂ ਹੋ ਗਿਆ, ਵਾਹ ਹੋ ਗਿਆ, ਠੀਕ ਹੈ। ਤੁਸੀਂ ਟਾਈਮ ਤੇ ਪਹੁੰਚਣਾ। ਜਿਹੜਾ ਬੰਦਾ ਟਾਈਮ ਤੇ ਪਹੁੰਚੂਗਾ, ਆਪਾਂ ਕਿਸੇ ਨਾਲ ਮੈਚ ਖੇਡਦੇ ਹਾਂ ਤਾਂ ਟਾਈਮ ਤੇ ਪਹੁੰਚਦੇ ਹਾਂ ਨਾ, ਜੇ ਟਾਈਮ ਤੇ ਨਹੀਂ ਪਹੁੰਚੇ ਤਾਂ ਮੈਚ ਤੋਂ ਬਾਹਰ ਹੋ।
ਹੈ ਕੀ ਹੋਇਆ? ਕੀ ਹੋਇਆ ਹੈ? ਕਿੰਨੇ ਤੋਂ ਕਿੰਨੇ?
ਫਿਰ ਸਾਢੇ ਪੰਜ ਆਉਣਾ ਬਸ,
ਉਹ ਤਾਂ ਟਿਊਸ਼ਨ ਨਾਲ ਜੇ ਹੁੰਦੀ ਹੈ ਤਾਂ ਦਸ ਮਿੰਟ ਦੀ ਸੈਟਿੰਗ ਕਰ ਲਓ, ਮੈਂ ਦਸ ਮਿੰਟ ਪਹਿਲਾਂ ਆ ਜਾ ਕਰੋ, ਟਿਊਸ਼ਨ ਨਾਲ ਨੂੰ ਗੱਲ ਕਰ, ਦਸ ਮਿੰਟ ਪਹਿਲਾਂ ਵਗ ਜਾ ਕਰ।
ਪਹਿਲਾਂ ਚਲੇ ਜਾਇਆ ਕਰੋ ਦਸ ਮਿੰਟ ਤੇ ਦਸ ਮਿੰਟ ਪਹਿਲਾਂ ਆ ਜਾਇਆ ਕਰੋ ਟਿਊਸ਼ਨ ਤੋਂ, ਠੀਕ ਹੈ। ਸਾਰੇ ਰੈਡੀ ਹੋਏ, ਠੀਕ ਹੈ। ਕਿਸੇ ਨੇ ਬਿਨਾਂ ਕਿੱਟ ਤੋਂ ਨਹੀਂ ਆਉਣਾ, ਕਿੱਟ ਲੈ ਕੇ ਆਉਣਾ। ਕੋਈ ਕਿਸੇ ਨਾਲ ਲੜੂਗਾ ਨਹੀਂ ਕਿਸੇ ਵੀ ਗੱਲ ਉੱਪਰ, ਬੈਟਿੰਗ ਨਾਲ, ਬੋਲਿੰਗ ਨਾਲ, ਫੀਲਡਿੰਗ ਨਾਲ ਮਜ਼ਾਕ ਨਹੀਂ ਉਡਾਊਗਾ, ਠੀਕ ਹੈ।
ਸੌਰੀ ਜੀ, ਟ੍ਰੇਨ ਆ ਗਈ, ਉਹਦੇ ਕਰਕੇ ਤੁਹਾਨੂੰ ਗੱਲਾਂ ਨਹੀਂ ਸੁਣ ਪਾ ਰਹੀਆਂ।
ਕਿਸੇ ਨੇ ਕਿਸੇ ਨੂੰ ਪੁੱਠਾ ਸਿੱਧਾ ਨਹੀਂ ਬੋਲਣਾ, ਮਜ਼ਾਕ ਨਹੀਂ ਕਰਨਾ ਕਿਸੇ ਨਾਲ, ਠੀਕ ਆ?
ਕਿਸੇ ਨੂੰ ਕਿਸੇ ਨੂੰ ਪੁੱਠਾ ਸਿੱਧਾ ਨਹੀਂ ਬੋਲਣਾ, ਕੋਈ ਮਜ਼ਾਕ ਨਹੀਂ ਉਡਾਉਣਾ, ਕੋਈ ਕੁਝ ਨਹੀਂ ਕਰਨਾ।
ਆ ਹੁਣੀ ਬੋਲ ਕੇ ਹਟਿਆ, ਇਹਨੂੰ ਕਰ ਹਿਸਾਬ ਚ।
ਸਾਰਿਆਂ ਨੂੰ ਰਿਸਪੈਕਟ ਦੇਣੀ ਆ ਪੁੱਤ।
ਠੀਕ ਆ।
ਕੋਈ ਬਾ ਮੈਂ ਦੱਸਤਾ ਵਾ ਅੱਜ ਦਾ ਤੁਸੀਂ ਜਿਹੜਾ ਕੁਝ ਬੋਲਣਾ ਹੁਣ ਸਮਝਾਤਾ ਸੀ, ਮੇਰਾ ਪਹਿਲਾ ਦਿਨ ਆ ਤਾਂ ਹੁਣ ਸਮਝਾ ਰਿਹਾ ਮੈਂ, ਨਹੀਂ ਫਿਰ ਉਹ ਡਾਂਗਾ ਫੇਰੂੰਗਾ।
ਹਾਂ,
ਬੋਲੀ ਤਾਂ ਮੈਂ ਮਿੰਟ 'ਚ ਸੁਧਾਰ ਦੂੰਗਾ। ਗਰਾਊਂਡ 'ਚ ਆ ਗਏ ਤੁਸੀਂ, ਆਪਣਾ ਬਾਹਰ ਕੁਝ ਮਰਜ਼ੀ ਕਰਦੇ ਹੋ, ਮੈਨੂੰ ਉਹ ਤੋਂ ਕੋਈ ਮਤਲਬ ਨਹੀਂ। ਵੈਸੇ ਤਾਂ ਤੁਹਾਨੂੰ ਬਾਹਰ ਵੀ ਕਿਸੇ ਨੂੰ ਪੁੱਠਾ ਸਿੱਧਾ ਨਹੀਂ ਬੋਲਣਾ ਚਾਹੀਦਾ, ਉਹ ਵਧੀਆ ਚੀਜ਼ ਨਹੀਂ ਹੈਗੀ, ਠੀਕ ਹੈ। ਹਜੇ ਤਾਂ ਤੁਸੀਂ ਛੋਟੇ ਹੋ, ਜਦੋਂ ਅੱਗੇ ਅੱਗੇ ਵੱਡੇ ਹੋਗੇ, ਹੋਰਾਂ ਨੂੰ ਮਿਲੋਗੇ, ਅਗਲਾ ਕਹਿੰਦਾ ਪਤਾ ਨਹੀਂ ਕੀ ਕਿਹਦਾ ਜਵਾਕ ਹੈ, ਇਹਨੂੰ ਅਕਲ ਹੀ ਨਹੀਂ ਹੈਗੀ ਬੋਲਣ ਦੀ, ਠੀਕ ਹੈ। ਤਾਂ ਆਪਣਾ ਧਿਆਨ ਸਿਰਫ ਗੇਮ ਤੇ ਦੇਣਾ ਉਰੇ ਆ ਕੇ, ਗੇਮ 'ਚ ਆ ਕੇ ਇੰਜੋਏ ਕਰੋ, Cricket ਦੀ ਕੋਈ ਮਰਜ਼ੀ ਗੱਲ ਕਰੋ, ਕੁਝ ਮਰਜ਼ੀ ਕਰੋ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ। ਪਰ ਗੇਮ ਕਰ ਗੱਲ ਕਰਨੀ ਸਿਰਫ ਗੇਮ ਦੀ ਤੇ ਫੋਕਸ ਵੀ ਸਿਰਫ ਗੇਮ ਤੇ ਹੀ ਕਰਨਾ।
ਨੈਟ 'ਚ ਪ੍ਰੈਕਟਿਸ ਕਰਾਂ।
ਸਭ ਕਰਿਆ ਕਰਾਂਗੇ, ਜਿਹੜੀ ਤੁਹਾਨੂੰ ਚੀਜ਼ ਤੁਸੀਂ ਸੋਚੀ ਨਹੀਂ ਆਪਾਂ ਸਭ ਕਰਾਵਾਂਗੇ ਤੁਹਾਨੂੰ, ਠੀਕ ਹੈ।
ਤੂੰ ਮੈਚ ਹੀ ਲਵਾ ਦਾ, ਨੈਟ ਪ੍ਰੈਕਟਿਸ ਕੀ ਰਹਿ ਗਿਆ।
ਉਸ ਤੋਂ ਬਾਅਦ ਨਾਲੇ ਮੈਚ, ਤੁਸੀਂ ਮੈਚ ਕਹਿੰਦੇ ਹੋ ਮੈਚ ਖੇਡਣਾ, ਥੋੜਾ ਵੀਕ 'ਚ ਇੱਕ ਮੈਚ ਵੀ ਕਰਾਇਆ ਕਰਾਂਗੇ ਆਪਾਂ, ਪਰ ਉਸ ਤੋਂ ਪਹਿਲਾਂ ਪ੍ਰੈਕਟਿਸ ਜ਼ਰੂਰੀ ਹੈ, ਬਿਨਾਂ ਪ੍ਰੈਕਟਿਸ ਤੋਂ ਮੈਚ ਹੀ ਨਹੀਂ ਹੈਗਾ।
ਪਹਿਲਾਂ ਆਪਾਂ ਦੇਖਾਂਗੇ ਨਾ ਕਿਹੜੇ ਬੱਚੇ 'ਚ ਕੀ ਕੁਆਲਿਟੀ ਹੈ, ਉਹ ਬੈਟਸਮੈਨ ਬਣੂਗਾ, ਬੋਲਰ ਬਣੂਗਾ, ਫਿਰ ਉਹੀ ਜਿਹੀ ਪ੍ਰੈਕਟਿਸ ਕਰਾਵਾਂਗੇ ਨਾ ਬੱਚੇ ਦੀ।
ਹਾਂ, ਉਹ ਹਿਸਾਬ ਨਾਲ ਜਿਹੜਾ ਬੈਟ ਬੈਟਿੰਗ ਵਧੀਆ ਕਰਦਾ ਉਹਦੀ ਬੈਟਿੰਗ ਤੇ ਕੰਮ ਕਰਾਂਗੇ, ਤਾਂ ਬੋਲਿੰਗ ਵਧੀਆ ਕਰਦਾ ਉਹਦੀ ਬੋਲਿੰਗ ਤੇ ਕੰਮ ਕਰਾਂਗੇ, ਠੀਕ ਹੈ।
ਜਿਹੜਾ ਕੀਪਿੰਗ ਵਧੀਆ ਕਰਦਾ ਉਹਨੂੰ ਕੀਪਿੰਗ ਕਰਾਵਾਂਗੇ, ਪ੍ਰੈਕਟਿਸ ਸਾਰੀ ਤਰ੍ਹਾਂ ਦੀ ਕਰਾਵਾਂਗੇ।
ਅੱਜ ਦੇ ਦੋ ਤਿੰਨ ਬੱਚਿਆਂ ਨੇ ਟੌਪ ਰਿਜ਼ਲਟ ਨੇ ਦੋ ਤਿੰਨ ਬੱਚਿਆਂ ਦੇ।
ਜਿਹੜੇ ਬੱਚਿਆਂ ਨੂੰ ਬੋਲਿੰਗ, ਜਿਹੜੇ ਕਹਿੰਦੇ ਨੇ ਅਸੀਂ ਬੋਲਿੰਗ ਕਰਨੀ ਹੈ, ਜਿਹਨਾਂ ਦੀ ਜਿਹਨਾਂ ਦੀ ਥੋੜੀ ਬਹੁਤ ਕਮੀ ਪੇਸ਼ੀ ਹੈ, ਜਿਹੜੇ ਥੋੜੀ ਹਲਕੀ ਬਾਹਰ ਰੋਕ ਕੇ ਮਾਰਦੇ ਨੇ, ਬੱਟਾ ਬੋਲ ਕਰਦੇ ਨੇ, ਉਹ ਸਾਰੇ ਬੋਲਰ ਬਣ ਜਾਣੇ, ਕੋਈ ਦਿੱਕਤ ਨਹੀਂ ਹੈਗੀ। ਬਟ ਜਿਹਨੂੰ ਜਮਾਂ ਹੀ ਬਾਂਹ ਨਹੀਂ ਘੁੰਮਦੀ, ਉਹਨੂੰ ਫਿਰ ਬਹੁਤ ਪ੍ਰੈਕਟਿਸ ਦੀ ਲੋੜ ਹੈ। ਜਾਂ ਤਾਂ ਫਿਰ ਤੁਸੀਂ ਬੈਟਿੰਗ ਵੱਲ ਚੱਲੋ, ਜਾਂ ਫਿਰ ਜੇ ਬੋਲਿੰਗ ਕਰਨੀ ਹੈ ਤਾਂ ਫਿਰ ਬੋਲਿੰਗ ਤੇ ਜ਼ੋਰ ਲੱਗੂਗਾ ਸਾਰਾ। ਫਿਰ ਤੁਸੀਂ ਐ ਨਹੀਂ ਕਹਿਣਾ ਸਾਨੂੰ ਬੈਟ ਫੜਾਓ, ਬੈਟ ਫੜਾਉਣ ਵਾਲਾ ਕੰਮ ਤੁਹਾਡਾ ਬਾਅਦ ਚ ਹੋਊ, ਜਿੰਦਰ ਬੋਲਿੰਗ ਨਹੀਂ ਸਿੱਖਦੇ, ਸਮਝ ਆ ਰਹੀ ਹੈ ਗੱਲ? ਠੀਕ ਹੈ। ਤਾਂ ਜਿਹੜੀ ਮੇਨ ਮੇਨ ਚੀਜ਼ਾਂ ਨੇ ਤੁਹਾਨੂੰ ਮੈਂ ਇਹੀ ਦੱਸਦੀਆਂ ਵੀ ਦੂ- ਉਰੇ ਆ ਕੇ ਗਰਾਊਂਡ 'ਚ ਆਪਣਾ ਪੂਰਾ ਫੁੱਲ ਇੰਜੋਏ ਕਰੋ। ਤੁਸੀਂ ਡੇਢ ਘੰਟਾ ਆ ਕੇ ਖੇਡਣਾ ਹੀ ਆ ਉਰੇ, ਤੁਹਾਡਾ ਹੋਰ ਕੋਈ ਕੰਮ ਨਹੀਂ ਹੈਗਾ। ਇੰਜੋਏ ਕਰਨ ਦਾ ਕੰਮ ਹੈ, ਸਿਖਾਉਣ ਦਾ ਕੰਮ ਮੇਰਾ, ਸਿੱਖਣ ਦਾ ਕੰਮ ਤੁਹਾਡਾ। ਠੀਕ ਹੈ? ਆਪਣਾ ਮਨ ਲਾ ਕੇ ਖੇਡੋ, ਮਨ ਲਾ ਕੇ ਜਿਵੇਂ ਸਕੂਲ ਜਾਂਦੇ ਹੋ, ਜਿਵੇਂ ਪੜ੍ਹਾਈ ਕਰਦੇ ਹੋ, ਬਸ ਉਵੇਂ ਗੇਮ ਨੂੰ ਵੀ ਲਾ ਕੇ ਕਰੋ ਵੀ ਆਪਣਾ ਡੇਢ ਘੰਟੇ ਦਾ ਸਕੂਲ ਹੈ, ਇਹ ਵੀ ਆਪਾਂ ਅਟੈਂਡ ਕਰਨਾ ਹੀ ਕਰਨਾ।
ਬੱਤੀ ਜਾਣੇ ਆ ਗਏ ਅੱਜ ਪਿੰਡ Uppli ਤੋਂ।
ਠੀਕ ਹੈ? ਬਾਕੀ ਇੰਜੋਏ ਪੂਰਾ ਫੁੱਲ ਹੋਊਗਾ, ਕਿਸੇ ਚੀਜ਼ ਦੀ ਕੋਈ ਉਹ ਨਹੀਂ।
ਤੁਸੀਂ ਦੇਖ ਰਹੇ ਹੋ ਬਾਬਾ Cricket academy ਤੋਂ।
ਆਪਣਾ ਤੁਹਾਨੂੰ ਸਭ ਤੋਂ ਵੱਡੀ ਗੱਲ ਕੀ ਹੈ, ਪਿੰਡ ਨੇੜੇ ਦੀ ਨੇੜੇ ਆਪਣਾ ਆ ਜਾਣਾ, ਆਪਣਾ ਚਲੇ ਜਾਓ ਗਰਾਊਂਡ, ਕੋਈ ਦਿੱਕਤ ਵਾਲੀ ਗੱਲ ਨਹੀਂ। ਠੀਕ ਹੈ? ਪਰ ਐਂ ਵੀ ਇੰਜੋਏ ਵਧੀਆ ਹੋਊਗਾ, ਪਰ ਇੰਜੋਏ ਹੋਊਗਾ ਤਾਂ ਜੇ ਗੇਮ ਤੇ ਧਿਆਨ ਦੇਵੋਗੇ। ਜੇ ਚਾਹੁੰਦੇ ਹੋ ਵੀ ਅਸੀਂ ਕੱਲ੍ਹ ਨੂੰ ਕਿਤੇ ਵੱਡੇ ਪੱਧਰ ਤੇ ਖੇਡੀਏ, ਅਸੀਂ Ipl ਖੇਡੀਏ, ਕਿਤੇ ਹੋਰ ਖੇਡੀਏ, ਇੰਡੀਆ ਟੀਮ 'ਚ ਖੇਡੀਏ, ਤਾਂ ਉਹਦੇ ਵਾਸਤੇ ਗੇਮ ਤਾਂ ਬਣਾਉਣੀ ਪਊਗੀ, ਬਿਨਾਂ ਗੇਮ ਤੋਂ ਕੁਝ ਨਹੀਂ ਹੈਗਾ। ਠੀਕ ਹੈ? ਤਾਂ ਜ਼ੋਰ ਦਾ ਲਾ ਕੇ ਖੇਡੋ, ਆਪਣਾ ਫੋਕਸ ਕਰਕੇ ਖੇਡੋ ਤੇ ਆਪਣੀ ਬਸ ਜਿਹੜੀ ਚੀਜ਼ਾਂ ਸਮਝਾਈਆਂ ਨੇ, ਇਹ ਮੈਨੂੰ ਤਿੰਨ ਚੀਜ਼ਾਂ ਚਾਹੀਦੀਆਂ, ਡਿਸਪਲਿਨ ਚਾਹੀਦਾ ਗਰਾਊਂਡ 'ਚ। ਉਰੇ ਆ ਕੇ ਗੇਮ ਦੀ ਕੋਈ ਮਰਜ਼ੀ ਗੱਲ ਕਰੋ, ਹਾ ਹੁੱਲਾ ਕਰੋ, ਮੈਨੂੰ ਕੋਈ ਦਿੱਕਤ ਨਹੀਂ ਹੈਗੀ।
ਬੂਟ ਪਾ ਕੇ ਆਉਣੇ ਤੈਂ, ਲੋਅਰ ਪਾ ਕੇ ਆਉਣੇ, ਠੀਕ ਆ?
ਠੀਕ ਹੈ? ਲੋਅਰ 'ਚ ਸਾਰੇ ਚਾਹੀਦੇ ਮੈਨੂੰ, ਲੋਅਰ 'ਚ ਤਾਂ ਖੇਡਣ ਲੱਗੇ ਲੋਅਰ 'ਚ ਹੀ ਆਉਣਾ ਚਾਹੀਦਾ।
ਲੋਅਰ ਨਾਲ ਬੂਟ। ਹਾਂ।
ਅਸੀਂ shorts 'ਚ ਤਾਂ ਜਾਣੇ।